ਕੀ ਕਰੂਗਾ ਖਾਕ? ਜਿਹਦੇ ਹੱਥ ਹੀ ਨਹੀਂ, ਜਿਹਦੇ ਪੈਰ ਹੀ ਨਹੀਂ, ਜਿਹਦੇ ਅੱਖਾਂ ਨਹੀਂ, ਉਹ ਰਾਜ ਕੀ ਕਰੂਗਾ? ਉਹਨੇ ਆਖਿਆ, ਮੂਰਖੋ, ਤੁਸੀਂ ਗੱਲ ਨਹੀਂ ਸਮਝੀ, ਮੇਰੀ ਗੱਲ ਸਮਝੋ। ਕਲਗੀਧਰ ਲਿਖਦੇ ਨੇ, ਬਾਹੋਸ਼ ਅੰਦਰ ਆਮਦ ਕੁਸ਼ਾਦੋ ਦੋ ਚਸ਼ਮ। ਜਦੋਂ ਹੋਸ਼ ਦੇ ਵਿੱਚ ਆਇਆ, ਉਹਦੇ ਦੋਵੇਂ ਜਿਹੜੇ ਚਸ਼ਮ ਸੀ ਉਹ ਖੁੱਲ ਗਏ ਤੇ ਕਹਿਣ ਲੱਗਾ, ਮੈਂ ਉਹ ਗੱਲ ਕਹੀ ਹੈ, ਨਾ ਪਾਉ ਨਾ ਦਸਤੋ ਨਾ ਚਸ਼ਮੋ ਜ਼ੁਬਾ, ਜਿਹਦੇ ਪੈਰ ਨਾ ਹੋਣ, ਹੱਥ ਨਾ ਹੋਣ, ਜ਼ਬਾਨ ਨਾ ਹੋਵੇ। ਕਿਉਂ ਕਿਹਾ ਹੈ? ਕਹਿੰਦੇ ਮੈਂ ਕਿਹਾ ਹੈ, ਜਿਹਨੇ ਕਦੀ ਹੱਥਾਂ ਨਾਲ ਚੋਰੀ ਨਾ ਕੀਤੀ ਹੋਵੇ ਉਹ ਹੱਥ ਹੋਣ ਉਹਦੇ, ਪੈਰ ਉਹਦੇ ਹੋਣ ਜਿਹੜੇ ਵੇਸ਼ਵਾ ਦੇ ਖਾਨੇ, ਸ਼ਰਾਬ ਖਾਨੇ, ਕੁਸੰਗਤ ਵਿੱਚ ਨਾ ਗਏ ਹੋਣ, ਅੱਖਾਂ ਉਹਦੀਆਂ ਉਹ ਨਾ ਹੋਣ ਜਿਹੜੀਆਂ ਪਰਾਇਆ ਰੂਪ ਤੱਕਦੀਆਂ ਹੋਣ, ਸਵੱਛ ਅੱਖਾਂ ਹੋਣ ਗੁਰੂ ਕੀਆਂ ਸੰਗਤਾਂ ਦੇ ਦਰਸ਼ਨ ਕਰਨ ਵਾਲੀਆਂ। ਮੈਂ ਉਹਦੀ ਗੱਲ ਕਹੀ ਹੈ ਤੇ ਉਹਨੂੰ ਮੇਰੇ ਰਾਜ ਤੇ ਬਿਠਾਇਓ ਜਿਹੜਾ ਨਾ ਚੋਰ ਹੋਵੇ, ਨਾ ਵਿਭਚਾਰੀ ਹੋਵੇ, ਔਰ ਨਾ ਨਿੰਦਿਆ ਸੁਣਦਾ ਹੋਵੇ ਤੇ ਨਾ ਆਪਣੀ ਉਸਤਤੀ ਸੁਣਦਾ ਹੋਵੇ, ਉਹਦੀ ਗੱਲ ਕਹੀ ਹੈ। ਉਹ ਜੇ ਹੁਕਮ ਨੂੰ ਮੰਨ ਲਵੇ ਤਾਂ ਉਹਨੂੰ ਬਹੁਤ ਵੱਡਾ ਸੁੱਖ ਪ੍ਰਾਪਤ ਹੁੰਦਾ ਹੈ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ। ਗੁਰੂ ਦੇ ਹੁਕਮ ਨੂੰ ਬੁੱਝਣ ਵਾਸਤੇ ਆਉਣੇ ਆ, ਗੁਰੂ ਦੇ ਹੁਕਮ ਨੂੰ ਸਮਝਣ ਵਾਸਤੇ ਗੁਰੂ ਕੀ ਹਜ਼ੂਰੀ ਵਿੱਚ ਆਪਾਂ ਸਾਰੇ ਆਉਣੇ ਆ। ਇਸ ਕਰਕੇ ਗੁਰੂ ਦੇ ਹੁਕਮ ਬੁੱਝਿਆ ਹੀ ਹਉਮੈ ਸੜ ਸਕਦੀ ਹੈ, ਨਾਸ ਹੋ ਸਕਦੀ ਹੈ। ਬਾਣੀ ਵਿੱਚ ਵਾਰ-ਵਾਰ ਮਹਾਰਾਜ ਨੇ ਪੰਕਤੀ ਕਹੀ ਹੈ, ਵਾਰ-ਵਾਰ ਇਹ ਬਚਨ ਕਹੇ ਨੇ ਕਿ ਹਉਮੈ ਜਿਹੜੀ ਹੈ ਇਹ ਸਰੀਰ ਨੂੰ ਗਾਲ ਦਿੰਦੀ ਹੈ, ਇਹ ਸਰੀਰ ਦੇ ਪੱਲੇ ਕੱਖ ਨਹੀਂ ਛੱਡਦੀ, ਹਉਮੈ ਇਤਨੀ ਬੁਰੀ ਹੈ। ਤੇ ਸੱਚੇ ਪਾਤਸ਼ਾਹ ਬਾਣੀ ਵਿੱਚ ਇਹ ਵੀ ਕਹਿੰਦੇ ਨੇ, ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਬਚਨ ਕਮਾਏ। ਗੁਰੂ ਦਾ ਸ਼ਬਦ ਕਮਾ ਲਵੇ ਫਿਰ ਹਉਮੈ ਮਿਟ ਸਕਦੀ ਹੈ। ਦਾਰੂ ਵਿੱਚ ਹੀ ਹੈ, ਪਰ ਅਸੀਂ ਦਾਰੂ ਵਰਤਣ ਨੂੰ ਤਿਆਰ ਨਹੀਂ। ਹਉਮੈ ਦੀ ਬਿਮਾਰੀ ਨਾਲ ਬਹੁਤੇ ਲੋਕ ਬਿਮਾਰ ਨੇ। ਇਹਦਾ ਇਲਾਜ ਗੁਰੂ ਦੇ ਕੋਲ ਹੀ ਹੈ, ਕੋਈ ਇਲਾਜ ਨਹੀਂ। ਇੱਕ ਮੈਂ ਹੋਰ ਪ੍ਰਮਾਣ ਦੇ ਦਿੰਦਾ ਹੈ। ਦੇਖੋ, ਬੰਦਾ ਜਦੋਂ ਦੁਨੀਆ ਤੋਂ ਤੁਰਨ ਲੱਗਦਾ ਹੈ, ਸਰੀਰ ਵੀ ਛੱਡ ਜਾਂਦਾ, ਜਿੰਨੀ ਸਾਰੀ ਉਮਰ ਜਿਹਨੂੰ ਪਾਲਦਾ ਰਿਹਾ ਹੋਵੇ, ਅਤਰ ਫਲੇਰ ਸੁਗੰਧੀਆਂ ਲਾਉਂਦਾ ਰਿਹਾ ਹੋਵੇ, ਚੰਗੇ ਚੰਗੇ ਬਸਤਰ ਪਾਉਂਦਾ ਰਿਹਾ ਹੋਵੇ, ਉਹ ਸਰੀਰ ਵੀ ਇੱਥੇ ਹੀ ਛੱਡ ਜਾਂਦਾ ਹੈ। ਸਰੀਰ ਨੂੰ ਜਿਹੜੀਆਂ ਬਿਮਾਰੀਆਂ ਲੱਗੀਆਂ ਨੇ, ਜਿਹੜੀਆਂ ਡਾਕਟਰ ਕੋਲੋਂ ਵੀ ਠੀਕ ਨਹੀਂ ਹੋਈਆਂ, ਉਹ ਵੀ ਇੱਥੇ ਛੱਡ ਜਾਂਦਾ, ਭਾਵ ਅੱਗ ਵਿੱਚ ਸੜ ਜਾਂਦੀਆਂ ਨੇ। ਮਨੁੱਖ ਦੇ ਬਸਤਰ ਵੀ ਅੱਗ ਵਿੱਚ ਸੜ ਜਾਂਦੇ ਨੇ। ਮਨੁੱਖ ਆਪਣੇ ਮਿੱਤਰ ਵੀ ਛੱਡ ਜਾਂਦਾ ਹੈ, ਮਨੁੱਖ ਆਪਣੇ ਦੁਸ਼ਮਣ ਵੀ ਛੱਡ ਜਾਂਦਾ ਹੈ, ਕੱਖ ਨਾਲ ਨਹੀਂ ਜਾਂਦਾ, ਸਰੀਰ ਵੀ ਨਹੀਂ ਜਾਂਦਾ ਜਿਹਨੂੰ ਆਪਣਾ ਸਮਝਦਾ ਹੈ। ਪਰ ਇੱਕ ਬਿਮਾਰੀ ਬੰਦੇ ਦੇ ਨਾਲ ਜਾਂਦੀ ਹੈ ਜਿੱਥੇ ਜਾ ਕੇ ਜਨਮ ਲਵੇ।
ਉਹ ਕਿਹੜੀ ਬਿਮਾਰੀ ਹੈ? ਸਿਆਣੇ ਕਹਿੰਦੇ ਕਈ ਬਿਮਾਰੀ ਦੇ ਕੀਟਾਣੂ ਬੜੇ ਬਰੀਕ ਹੁੰਦੇ ਨੇ, ਉਹ ਅੱਗ ਵਿੱਚ ਵੀ ਨਹੀਂ ਸੜਦੇ। ਉਹ ਕਿਹੜੇ ਨੇ? ਹਉਮੈ ਦੀ ਬਿਮਾਰੀ ਦੇ ਕੀਟਾਣੂ ਇਤਨੇ ਬਰੀਕ ਨੇ, ਇਹ ਜਨਮਾਂ ਜਨਮਾਂ ਵਿੱਚ ਪਿੱਛਾ ਨਹੀਂ ਛੱਡਦੇ, ਇਹ ਅਗਲੇ ਜਨਮ ਵਿੱਚ ਵੀ ਨਾਲ ਜਾਂਦੇ ਨੇ। ਕਿਉਂਕਿ ਜਿਵੇਂ ਇਹ ਕਰਮ ਕਮਾਵਦਾ ਤੇਵੇਂ ਇਹ ਫਲ ਤੇ, ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹਾ ਫਲ ਮਿਲਣਾ ਹੈ। ਨਾਲ ਜਾਂਦੇ ਆ ਬੰਦੇ ਦਾ ਸੁਭਾਅ ਜਿਹੜਾ ਹੈ, ਬੰਦੇ ਦੀ ਹਉਮੈ ਜਿਹੜੀ ਹੈ, ਕਿਉਂਕਿ ਇੱਕ ਇਸੇ ਪ੍ਰਕਾਰ ਕਿਰੇਮਾਨ ਕਰਮ ਨੇ ਜਿਹੜੇ ਅਸੀਂ ਕਰਦੇ ਹਾਂ, ਹੰਕਾਰ ਦੇ ਸਹਿਤ, ਹਉਮੈ ਦੇ ਸਹਿਤ, ਮਮਤਾ ਦੇ ਸਹਿਤ। ਇੱਕ ਫਿਰ ਪਰਾਲਬਧ ਕਰਮ ਜਿਹੜੇ ਪਰਾਲਬਧ ਵਿੱਚ ਆਉਂਦੇ ਅਸੀਂ ਭੋਗ ਰਹੇ ਹਾਂ, ਜਿਹੜੇ ਪਿੱਛੇ ਕਰਮ ਕੀਤੇ ਉਹ ਸਾਡੀ ਪਰਾਲਬਧ ਵਿੱਚ ਆ ਗਏ ਨੇ। ਇੱਕ ਕਰਮ ਸੰਚਿਤ ਕਰਮ ਨੇ ਜਿਹੜੇ ਸਰੀਰ ਛੁੱਟਣ ਤੋਂ ਬਾਅਦ ਵੀ ਜਮ੍ਹਾਂ ਹੋ ਜਾਂਦੇ ਤੇ ਅਗਲੇ ਜਨਮ ਵਿੱਚ ਨਾਲ ਜਾਂਦੇ ਨੇ, ਉਹ ਅਗਲੇ ਜਨਮ ਵਿੱਚ ਹੀ ਭੋਗਣੇ ਪੈਂਦੇ ਨੇ। ਇਹ ਹਉਮੈ ਵੀ ਜਿਹੜੀ ਹੈ ਨਾ, ਇਹਨੂੰ ਬੰਦਾ ਨਾਲ ਹੀ ਲੈ ਕੇ ਚਲਿਆ ਜਾਂਦਾ ਹੈ। ਇਹ ਹਉਮੈ ਵੀ ਅੱਗ ਵਿੱਚ ਨਹੀਂ ਸੜਦੀ, ਇਤਨੀ ਭੈੜੀ ਬਿਮਾਰੀ ਹੈ। ਇਹ ਹਜ਼ੂਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਉਮੈ ਵਿੱਚ ਸਭ ਜਗ ਬਉਰਾਨਾ। ਪਿਆਰਿਓ ਗੁਰਸਿੱਖੋ, ਹਉਮੈ ਨਾ ਕਰਿਓ, ਵੇਖਿਓ ਕਿਤੇ ਗਲਤੀ ਨਾ ਕਰ ਲਿਓ। ਹੰਕਾਰ ਵਿੱਚ ਆਖਿਓ ਨਾ ਮੇਰੇ ਵਰਗਾ ਕੋਈ ਮਾਇਆ ਧਾਰੀ ਨਹੀਂ, ਮੇਰੇ ਵਰਗਾ ਕੋਈ ਸਿਆਣਾ ਨਹੀਂ, ਮੇਰੇ ਵਰਗਾ ਕੋਈ ਚੰਗਾ ਡਰਾਈਵਰ ਨਹੀਂ, ਮੇਰੇ ਵਰਗਾ ਚੰਗਾ ਗਿਆਨੀ ਕਥਾਵਾਚਕ ਨਹੀਂ, ਮੇਰੇ ਵਰਗਾ ਕੋਈ ਰਾਗੀ ਨਹੀਂ। ਇਹ ਕਿਸੇ ਵੀ ਰੂਪ ਵਿੱਚ ਹੋਵੇ, ਇਹ ਬੁਰੀ ਜੇ ਵੇਖਿਓ, ਇਹਨੇ ਤੁਹਾਨੂੰ ਝੱਲਿਆ ਕਰ ਦੇਣਾ ਜੇ, ਇਹਨੇ ਸ਼ਦਾਈ ਕਰ ਦੇਣਾ ਜੇ। ਸ਼ਦਾਈ ਬੰਦਾ ਆਪਣੇ ਦਿਮਾਗ ਦਾ ਸੰਤੁਲਨ ਜਿਹੜਾ ਖੋਹ ਬੈਠਦਾ ਹੈ। ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਵੀ ਬੰਦਾ ਪਰਵਾਹ ਨਹੀਂ ਕਰਦਾ, ਗੁਰੂ ਦੀ ਪਰਵਾਹ ਵੀ ਨਹੀਂ ਕਰਦਾ ਤੇ ਗੁਰੂ ਕੀ ਸੰਗਤ ਦੀ ਪਰਵਾਹ ਵੀ ਨਹੀਂ ਕਰਦਾ, ਹਉਮੈ ਦੀ ਗੱਲ ਕਰ ਦਿੰਦਾ। ਇਸ ਕਰਕੇ ਹਉਮੈ ਵਿੱਚ ਸਭ ਜਗ ਬਉਰਾਨਾ। ਇੱਥੇ ਸਤਿਗੁਰਾਂ ਸਭ ਸਾਰਾ ਹੀ ਜੱਗ ਆਖਿਆ, ਕੋਈ ਵਿਰਲਾ ਬਚਿਆ ਹੋਵੇਗਾ ਨਾ ਅੱਗ ਤੋਂ, ਸਾਰੇ ਤੇ ਨਹੀਂ ਨਾ ਬਚੇ, ਜੀ ਤੇ ਗੁਰੂ ਦੀ ਕਿਰਪਾ ਹੋਵੇਗੀ ਉਹ ਹਉਮੈ ਤੋਂ ਬਚਿਆ ਹੋਵੇਗਾ, ਨਹੀਂ ਤੇ ਸਾਰਾ ਜੱਗ, ਜੱਗ ਦਾ ਅਰਥ ਜੀਵ ਹੀ ਹੈ। ਜੱਗ ਕਹੀਏ ਜੀਵ, ਸਭ ਕਹੀਏ ਸਾਰੇ, ਬਾ ਜਗਤ ਤੱਤਾ ਆਧਾਰ ਕਰਨਾ ਅਰਥ ਲਾਉਣ ਵਾਸਤੇ ਲਗ ਦੀਰਘ ਦੀਰਘ ਲਘੂ ਅਰਥ ਸਮੇਤ ਉਚਾਰ। ਅਰਥ ਕਰਨ ਵਾਸਤੇ ਛੋਟੇ ਨੂੰ ਵੱਡਾ ਤੇ ਵੱਡੇ ਨੂੰ ਛੋਟਾ ਵੀ ਕਰਨਾ ਪੈਂਦਾ, ਲਿਖਣਾ ਨਹੀਂ ਪਰ ਅਰਥ ਵਾਸਤੇ ਕਰਨਾ ਪੈਂਦਾ। ਇਸ ਕਰਕੇ ਸਾਰਾ ਜਗਤ, ਸਾਰਾ ਸੰਸਾਰ, ਸਾਰੀ ਦੁਨੀਆ ਜਿਹੜੀ ਹੈ ਹਉਮੈ ਦੇ ਵਿੱਚ ਬੌਰਾਨੀ ਕਹੀਏ ਕਮਲੀ ਹੋਈ ਫਿਰਦੀ ਹੈ।
ਦੂਜੈ ਭਾਏ ਭਰਮ ਭੁਲਾਨਾ।
ਫਿਰ ਮਹਾਰਾਜ ਕਹਿੰਦੇ ਨੇ ਇੱਕ ਤਾਂ ਹਉਮੈ, ਹੰਗਤਾ ਤੇ ਮਮਤਾ ਵਿੱਚ ਸ਼ਦਾਈ ਹੋਇਆ ਫਿਰਦਾ ਹੈ। ਦੂਸਰਾ ਕੀ ਹੈ? ਦੂਜਾ ਭਾਏ। ਦੂਜੇ ਦਾ ਅਰਥ ਹੈ ਦਵੈਤ ਭਾਵ, ਈਰਖਾ ਜਿਹੜੀ ਸਾਡੇ ਮਨ ਦੇ ਵਿੱਚ ਹੈ। ਈਰਖਾ ਦੀ ਅੱਗ ਵਿੱਚ ਬੜੇ ਸੜਦੇ ਲੋਕ ਤੁਹਾਨੂੰ ਮਿਲਣਗੇ। ਪ੍ਰਤੱਖ ਅੱਗ ਨਾਲ ਲੋਕ ਸੜਦੇ ਨੇ, ਪਰ ਬੜੇ। ਦੂਸਰਾ ਕੀ ਹੈ? ਦੂਜਾ ਭਾਏ। ਦੂਜੇ ਦਾ ਅਰਥ ਹੈ ਦਵੈਤ ਭਾਵ, ਈਰਖਾ ਜਿਹੜੀ ਸਾਡੇ ਮਨ ਦੇ ਵਿੱਚ ਹੈ। ਈਰਖਾ ਦੀ ਅੱਗ ਵਿੱਚ ਬੜੇ ਸੜਦੇ ਲੋਕ ਤੁਹਾਨੂੰ ਮਿਲਣਗੇ। ਪ੍ਰਤੱਖ ਅੱਗ ਨਾਲ ਲੋਕ ਸੜਦੇ ਨੇ, ਪਰ ਬੜੇ ਘੱਟ ਕੇਸ ਨੇ ਪ੍ਰਤੱਖ ਅੱਗ ਨਾਲ ਸੜਨ ਵਾਲੇ। ਪਰ ਕਰੀਏ ਕੀ, ਜਿਹੜੇ ਅੱਗ ਨਾਲ ਸੜਨ ਵਾਲੇ ਉਹ ਅਖਬਾਰਾਂ ਵਿੱਚ ਆ ਜਾਂਦੇ, ਟੀਵੀਆਂ ਵਿੱਚ ਆ ਜਾਂਦੇ ਨੇ, ਕਾਨੂੰਨ ਸਜ਼ਾ ਵੀ ਦੇ ਸਕਦਾ ਹੈ। ਪਰ ਜਿਹੜੀ ਈਰਖਾ ਦੀ ਦੂਜੇ ਭਾਏ ਦੀ ਅੱਗ ਬਲਦੀ, ਭਾਏ ਨਾਮ ਅੱਗ ਦਾ ਵੀ ਹੈ, ਜਿਹੜੀ ਦਵੈਤ ਦੀ ਅੱਗ ਵਿੱਚ ਸੜਦੇ ਨੇ, ਦਵੈਤ ਭਾਵ ਵਿੱਚ ਨੇ, ਉਹਨਾਂ ਨੂੰ ਕੋਈ ਮੀਡੀਆ ਕੈਚ ਨਹੀਂ ਕਰ ਸਕਦਾ, ਕੋਈ ਕਾਨੂੰਨ ਸਜ਼ਾ ਨਹੀਂ ਦੇ ਸਕਦਾ, ਕਿਉਂਕਿ ਉਹ ਦੀਂਹਦੀ ਨਹੀਂ ਨਾ ਜਿਹੜੀ ਅੰਦਰ ਅੱਗ ਬਲਦੀ ਹੈ। ਗੁੱਝੀ ਭਾਏ ਜਲੇ ਸੰਸਾਰਾ, ਸਾਰਾ ਸੰਸਾਰ ਗੁੱਝੀ ਅੱਗ ਵਿੱਚ ਸੜੀ ਜਾਂਦਾ ਹੈ। ਸੱਚੇ ਪਾਤਸ਼ਾਹ ਕੋਈ ਬਚਿਆ ਹੈ? ਤੇ ਗੁਰੂ ਅਰਜਨ ਸਾਹਿਬ ਕਹਿੰਦੇ ਭਗਤ ਨਾ ਵਿਆਪੈ ਮਾਇਆ, ਇੱਕ ਰੱਬ ਦੇ ਪਿਆਰੇ ਨੂੰ ਨਹੀਂ ਵਿਆਪਦੀ, ਨਹੀਂ ਤਾਂ ਦੁਨੀਆ ਦੇ ਲੋਕ ਸੜੀ ਜਾਂਦੇ ਨੇ ਦੂਜੇ ਭਾਵ ਦੇ ਵਿੱਚ। ਤੇ ਕਹਿੰਦੇ ਦੂਜੇ ਭਾਏ, ਫਿਰ ਦਵੈਤ ਭਾਵ ਵਿੱਚ ਲੱਗਣ ਨਾਲ ਕੀ ਹੋਇਆ? ਇੱਕ ਤਾਂ ਹਉਮੈ ਦਾ ਰੋਗ ਲੱਗ ਗਿਆ, ਇੱਕ ਤਾਂ ਹਉਮੈ ਦੀ ਬਿਮਾਰੀ ਸੀ, ਦਵੈਤ ਭਾਵ ਲੱਗ ਗਿਆ, ਫਿਰ ਕੀ ਹੋਇਆ? ਭਰਮ ਭੁਲਾਨਾ, ਬੰਦਾ ਭਰਮ ਵਿੱਚ ਭੁੱਲ ਗਿਆ। ਭਰਮ ਦਾ ਕੀ ਸਰੂਪ ਹੈ? ਭਰਮ ਦਾ ਸਰੂਪ ਹੈ ਜਿਹੜੀ ਵਸਤੂ ਵਾਸਤਵ ਵਿੱਚ ਹੋਣੀ ਉਹ ਦਿਸਣੀ ਨਾ, ਉਹ ਹੋਰ ਰੂਪ ਦੇ ਵਿੱਚ ਦਿਸਣੀ। ਜਿਸ ਤਰ੍ਹਾਂ ਭਗਤ ਜੀ ਨੇ ਬਾਣੀ ਅੰਦਰ ਇਹਦਾ ਉਪਦੇਸ਼ ਦਿੱਤਾ ਹੈ। ਰਵਿਦਾਸ ਜੀ ਕਹਿੰਦੇ ਕਿ ਮਾਧਵੇ ਕਿਆ ਕਹੀਏ ਭਰਮ ਐਸਾ, ਹੇ ਮਾਧਵੇ ਮਾਇਆਪਤੀ ਦੇਵ ਪਰਮੇਸ਼ਰ, ਭਰਮ ਐਸਾ ਕੈਸਾ ਕਹੀਏ, ਕੈਸਾ ਹੈ ਭਰਮ ਜਿਹੜਾ। ਅੱਗੇ ਕਹਿੰਦੇ ਨੇ ਜੈਸਾ ਮਾਨੀਏ ਹੋਏ ਨਾ ਤੈਸਾ, ਜਿਹੋ ਜਿਹਾ ਮੰਨ ਲਈਏ ਉਹੋ ਜਿਹਾ ਹੋਵੇ ਨਾ, ਉਹਨੂੰ ਕਹਿੰਦੇ ਭਰਮ ਹੋ ਗਿਆ। ਜਿਸ ਤਰ੍ਹਾਂ ਅੰਧੇਰੇ ਵਿੱਚ ਵਿੰਗੀ ਟੇਢੀ ਰੱਸੀ ਪਈ ਹੋਈ ਹੋਵੇ, ਅਸੀਂ ਸੱਪ ਕਲਪਿਤ ਕਰ ਦਿੰਦੇ, ਜਾਂਦੇ ਨਹੀਂ, ਉਹ ਸੱਪ ਪਿਆ, ਪਰ ਭਰਮ ਹੈ, ਉਹ ਸੱਪ ਨਹੀਂ, ਉਹ ਰੱਸੀ ਹੈ। ਇਹ ਪੰਜ ਪ੍ਰਕਾਰ ਦਾ ਭਰਮ ਹੈ। ਜੇ ਮੈਂ ਦੱਸਣ ਲੱਗ ਪਿਆ ਤੇ ਟਾਈਮ ਇਸੇ ਨਿਬੜ ਜਾਣਾ ਹੈ। ਮੈਂ ਇੱਕ ਦੋਹਰੇ ਵਿੱਚ ਹੀ ਦੱਸ ਦਿੰਦਾ ਕਿੰਨੇ ਪ੍ਰਕਾਰ ਦਾ ਭਰਮ ਹੈ। ਇੱਕ ਹੈ ਭੇਦ ਭਰਮ, ਕਰਤੱਤ ਭਰਮ, ਪੁੰਨ ਸੰਗ ਭਰਮ ਵਿਕਾਰ, ਬ੍ਰਹਮ ਇਤਰ ਜਗ ਸਤ ਹੈ, ਪਾਂਚੋ ਭਰਮ ਸੰਸਾਰ। ਇਹ ਪੰਜ ਤਰ੍ਹਾਂ ਦਾ ਭਰਮ ਹੈ। ਇਹਦੀ ਨਿਵਰਤੀ ਵੀ ਇੱਕ ਦੋਹਰੇ ਦੇ ਵਿੱਚ ਹੀ ਦੱਸੀ ਹੈ। ਇਹ ਪੰਜ ਪ੍ਰਕਾਰ ਦਾ ਭਰਮ ਦੂਰ ਕਿਸ ਤਰ੍ਹਾਂ ਹੋਵੇ? ਤੇ ਕਹਿੰਦੇ ਬਿੰਬ ਪ੍ਰਤੀਬਿੰਬ। ਹੁਣ ਇੱਕ ਬਿੰਬ ਕੀ ਹੈ? ਸਾਡਾ ਮੁਖੜਾ ਬਿੰਬ ਹੈ, ਜਿਹੜਾ ਅਸੀਂ ਪਾਣੀ ਵਿੱਚ ਵੇਖਦੇ ਆ, ਸ਼ੀਸ਼ੇ ਵਿੱਚ ਵੇਖਦੇ ਆ, ਉਹ ਪ੍ਰਤੀਬਿੰਬ ਹੈ।
ਇੱਕ ਭਰਮ ਹੈ। ਜਦੋਂ ਬਿੰਬ ਪਾਸੇ ਕਰ ਦਈਏ, ਪ੍ਰਤੀਬਿੰਬ ਹੀ ਨਹੀਂ ਰਹਿੰਦਾ। ਪ੍ਰਤੀਬਿੰਬ ਜਿਹੜਾ ਬਣਿਆ ਉਹ ਬਿੰਬ ਕਰਕੇ ਬਣਦਾ, ਇੱਕ ਭਰਮ ਹੈ। ਅਸਲੀ ਬਿੰਬ ਰੂਪ ਹੈ, ਪ੍ਰਤੀਬਿੰਬ ਨਹੀਂ ਹੈ। ਇਸੇ ਤਰ੍ਹਾਂ ਸਾਡੇ ਅੰਦਰ ਆਤਮਾ ਆ ਰਹੀ ਹੈ, ਉਹ ਬਿੰਬ ਰੂਪ ਹੈ। ਸਰੀਰ ਸਾਡਾ ਜਿਹੜਾ ਹੈ ਇਹ ਸਦੀਵ ਕਾਲ ਨਹੀਂ ਰਹਿਣ ਵਾਲਾ, ਇਹ ਸਦੀਵ ਨਹੀਂ ਰਹੇਗਾ। ਬਿੰਬ ਪ੍ਰਤੀਬਿੰਬ ਲੋਹਤ, ਲੋਹਤ ਕਹਿੰਦੇ ਲਾਲ ਰੰਗ ਨੂੰ। ਜਿਸ ਤਰ੍ਹਾਂ ਬਲੌਰ ਦੇ ਲਾਗੇ ਲਾਲ ਫੁੱਲ ਰੱਖ ਦਿਓ, ਲਾਲ ਕੱਪੜਾ ਰੱਖ ਦਿਓ, ਉਹਦੇ ਵਿੱਚ ਲਾਲ ਰੰਗ ਆ ਜਾਂਦਾ, ਪਰ ਉਹਦਾ ਤੇ ਸਰੂਪ ਨਹੀਂ ਨਾ, ਉਹ ਪਾਸੇ ਕਰ ਦਿਓ ਤੇ ਚਲਿਆ ਜਾਂਦਾ। ਜਿਹਨੂੰ ਵੇਟ ਪੇਪਰ ਵੀ ਆਪਾਂ ਕਹਿੰਦੇ ਆ, ਸੌਖਾ ਸਮਝਣਾ ਹੋਵੇ ਤਾਂ ਉਹਦੇ ਲਾਗੇ ਲਾਲ ਰੰਗ ਰੱਖ ਦਈਏ, ਉਹਦੇ ਵਿੱਚ ਆ ਜਾਂਦਾ, ਪਰ ਭਰਮ ਹੈ, ਉਹ ਚਿੱਟੇ ਦਾ ਚਿੱਟਾ ਹੀ ਹੈ। ਫੁੱਲ ਪਾਸੇ ਕਰ ਦਿਓ, ਲਾਲ ਕੱਪੜਾ ਕਰ ਦਿਓ, ਉਹ ਪਾਸੇ ਹੋ ਜਾਂਦਾ। ਤੇ ਘਟਾ ਕਾਸ ਗੁਣ ਮਾਰ, ਘਟਾ ਕਾਸ ਹਜ਼ਾਰ ਘੜਾ ਜਲ ਦਾ ਭਰ ਕੇ ਰੱਖ ਦਿਓ, ਸਾਰਿਆਂ ਵਿੱਚ ਪ੍ਰਤੀਬਿੰਬ ਦੀਦਾ ਹੈ ਸੂਰਜ ਦਾ ਤੇ ਆਕਾਸ਼ ਦਾ। ਇੱਕ ਇੱਕ ਕਰਕੇ ਘੜਾ ਤੋੜੀ ਜਾਓ, ਸਾਰੇ ਘੜੇ ਟੁੱਟ ਜਾਣਗੇ, ਪਰ ਆਕਾਸ਼ ਨਹੀਂ ਟੁੱਟਦਾ। ਸਹਿਸ ਘਟਾ ਮੈਂ ਏਕ ਆਕਾਸ਼, ਘਟ ਫੂਟੇ ਤੇ ਉਹੀ ਪ੍ਰਗਾਸ। ਘੜੇ ਤੋੜ ਦਿਓ, ਆਕਾਸ਼ ਨਹੀਂ ਟੁੱਟਦਾ। ਜਿਹੜਾ ਘੜਿਆਂ ਵਿੱਚ ਦੀਦਾ ਸੀ ਉਹ ਘੜੇ ਦੀ ਉਪਾਧੀ ਕਰਕੇ ਦੀਦਾ ਸੀ। ਇਸੇ ਤਰ੍ਹਾਂ ਸਰੀਰ ਰੂਪੀ ਘੜੇ ਟੁੱਟਣ ਤੋਂ ਜਿਹੜਾ ਚੇਤਨ ਆਕਾਸ਼ ਵਾਹਿਗੁਰੂ ਪਰਮੇਸ਼ਰ ਦੀ ਸੱਤਾ ਆ ਰਹੀ ਹੈ, ਉਹ ਨਹੀਂ ਟੁੱਟੇਗੀ। ਘੜਾ ਸਰੀਰ ਹੀ ਟੁੱਟਦਾ ਹੈ, ਆਤਮਾ ਨਹੀਂ ਮਰਦੀ। ਆਤਮਾ ਅਚਲ ਹੈ, ਅਛੱਦ ਅਛੇਦ ਹੈ, ਸੋ ਅਮਰ ਹੈ, ਸਦੀਵ ਕਾਲ ਹੈ। ਤੇ ਘਟਾ ਕਾਸ ਗੁਣ ਮਾਰ, ਗੁਣ ਫਾਰਸੀ ਵਿੱਚ ਕਹਿੰਦੇ ਰੱਸੀ ਨੂੰ, ਮਾਰ ਕਹਿੰਦੇ ਸੱਪ ਨੂੰ, ਜਿਹੜਾ ਮੈਂ ਪਹਿਲਾਂ ਤੁਹਾਨੂੰ ਦੱਸ ਦਿੱਤਾ ਹੈ ਕਿ ਰੱਸੀ ਵਿੱਚ ਸੱਪ ਦੀ ਪ੍ਰਤੀਤੀ ਹੋਣੀ। ਇਹ ਸਾਰੇ ਭਰਮ ਜਿਹੜੇ ਨੇ ਇਸ ਤਰ੍ਹਾਂ ਦੂਰ ਕੀਤੇ ਜਾਂਦੇ ਨੇ। ਪੰਜ ਪ੍ਰਕਾਰ ਦਾ ਭਰਮ ਮੰਨਿਆ ਜਾਂਦਾ। ਕਹਿੰਦੇ ਫਿਰ ਉਸ ਬੰਦਾ ਭਰਮ ਵਿੱਚ ਭੁੱਲ ਜਾਂਦਾ। ਜਦੋਂ ਹਉਮੈ ਹੋ ਗਈ, ਦਵੈਤ ਹੋ ਗਈ, ਫਿਰ ਬੰਦਾ ਭਰਮ ਵਿੱਚ ਐਸਾ ਭੁੱਲਦਾ, ਇਹਨੂੰ ਸਮਝ ਨਹੀਂ ਆਉਂਦੀ, ਆਪਣੇ ਸਰੂਪ ਤੋਂ ਦੂਰ ਹੁੰਦਾ ਜਾਂਦਾ, ਆਪਣੇ ਸਰੂਪ ਤੋਂ ਦੂਰ ਤੁਰਿਆ ਜਾਂਦਾ ਹੈ। ਤੇ ਹਜ਼ੂਰ ਕਹਿੰਦੇ ਦੂਜੇ ਭਾਏ ਭਰਮ ਭੁਲਾਨਾ, ਦਵੈਤ ਭਾਵ ਵਿੱਚ ਲੱਗ ਕੇ ਜੀਵ ਭਰਮ ਵਿੱਚ ਭੁੱਲੇ ਹੋਏ ਨੇ। ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਪਹਾੜਾਂ ਵਿੱਚ, ਕਸ਼ਮੀਰ ਦੇ ਇਲਾਕੇ ਵਿੱਚ ਹਰਨ ਨੇ, ਸਾਰੀਆਂ ਜਗ੍ਹਾ ਤੇ ਨਹੀਂ, ਜਿਨ੍ਹਾਂ ਦੀ ਨਾਭੀ ਧੁੰਨੀ ਦੇ ਵਿੱਚ ਕਸਤੂਰੀ ਹੁੰਦੀ ਹੈ, ਉਹ ਨਾਭਾ ਫੁੱਲ ਜਾਂਦਾ ਹੈ ਤੇ ਉਹਨੂੰ ਬੇਹੋਸ਼ ਕਰਕੇ ਹਕੀਮ ਜਿਹੜੇ ਉਹ ਕੱਢ ਕੇ ਲੈ ਜਾਂਦੇ ਨੇ ਕਸਤੂਰੀ ਜਿਹੜੀ ਹੈ। ਜਦੋਂ ਉਹਨੂੰ ਵਾਸ਼ਨਾ ਆਉਂਦੀ ਹੈ ਨਾ, ਹਵਾ ਚੱਲਦੀ ਉਹਦੇ ਨੱਕ ਨੂੰ, ਤੇ ਉਹ ਭੱਜਾ ਫਿਰਦਾ, ਝਾੜੀਆਂ ਸੁੰਘਦਾ ਫਿਰਦਾ ਵੀ ਵਾਸ਼ਨਾ ਕਿੱਥੋਂ ਆਉਂਦੀ ਹੈ, ਤੇ ਉਹ ਭਰਮ ਦਾ ਭੁਲਾਇਆ ਹੀ ਤੁਰਿਆ ਫਿਰਦਾ।
ਤੇ ਮਹਾਰਾਜ ਕਹਿੰਦੇ ਜਿਉ ਕਸਤੂਰੀ ਮਿਰਗ ਨਾ ਜਾਣੇ ਭਰਮ ਦਾ ਭਰਮ ਭੁਲਾਇਆ। ਤੇਰੇ ਅੰਦਰ ਪਰਮੇਸ਼ਰ ਦੀ ਚੇਤਨ ਸੱਤਾ ਹੈ, ਪਰਮੇਸ਼ਰ ਦੀ ਸ਼ਕਤੀ ਹੈ, ਬਾਹਰ ਲੱਭਣ ਦੀ ਲੋੜ ਨਹੀਂ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਤੂੰ ਅੰਦਰੋਂ ਹੀ ਉਹਨੂੰ ਪਾ। ਫਰੀਦਾ ਜੰਗਲ ਜੰਗਲ ਕਿਆ ਭਵੇ ਮਰ ਕੰਡਾ ਮੋੜਹੇ, ਵਸੀ ਰੱਬ ਹਿਆਲੀਏ ਜੰਗਲ ਕਿਆ ਢੂੰਡੇ। ਜੰਗਲਾਂ ਵਿੱਚੋਂ ਕੀ ਢੂੰਡਦਾ ਫਿਰਦਾ ਹੈ, ਰੱਬ ਤਾਂ ਤੇਰੇ ਅੰਦਰ ਵਸਦਾ ਹੈ। ਤੇ ਹਜ਼ੂਰ ਕਹਿੰਦੇ ਫਿਰ ਭਰਮ ਦੇ ਵਿੱਚ ਭੁੱਲ ਜਾਂਦਾ ਹੈ।
ਬਹੁ ਚਿੰਤਾ ਚਿਤਵੈ, ਚਿੰਤਾ ਚਿਤਵੈ ਆਪ ਨਾ ਪਛਾਨਾ।
ਮਹਾਰਾਜ ਕਹਿੰਦੇ ਫਿਰ ਭਰਮ ਵਿੱਚ ਭੁੱਲੇ ਨੂੰ ਚਿੰਤਾ ਘੇਰ ਲੈਂਦੀ ਹੈ। ਚਿੰਤਾ ਤੋਂ ਬਗੈਰ ਤੇ ਵੈਸੇ ਕੋਈ ਵੀ ਨਹੀਂ, ਚਿੰਤਾ ਤੇ ਸਾਰਿਆਂ ਨੂੰ ਵਿਆਪਦੀ ਹੈ, ਕਿਸੇ ਨੂੰ ਬਹੁਤੀ ਹੈ, ਕਿਸੇ ਨੂੰ ਥੋੜੀ ਹੈ। ਚਿੰਤਾ ਲੱਗੀ ਰਹਿੰਦੀ ਹੈ ਕਿਸੇ ਨਾ ਕਿਸੇ ਗੱਲ ਦੀ। ਬੜੇ ਪ੍ਰਮਾਣ ਨੇ ਕਿ ਚਿੰਤਾ ਜਿਹੜੀ ਹੈ ਦੂਰ ਕਿਸ ਤਰ੍ਹਾਂ ਹੋਵੇ, ਚਿੰਤਾ ਆਉਂਦੀ ਕਿਉਂ ਹੈ। ਇੱਕ ਰਮਾਇਣ ਵਿੱਚ ਵੀ ਪ੍ਰਸੰਗ ਆਉਂਦਾ ਹੈ ਕਿ ਜਦੋਂ ਰਾਮ ਨੇ ਤੀਰ ਮਾਰਿਆ ਨਾ ਲక్ష్ਮਣ ਦੀ, ਆਪਣਾ ਰਾਵਣ ਦੀ ਨਾਭੀ ਵਿੱਚ, ਉਹ ਅੰਮ੍ਰਿਤ ਦਾ ਕੁੰਡ ਸੁਕਾ ਕੇ ਤੇ ਉਹਨੂੰ ਬੇਹੋਸ਼ ਕਰ ਦਿੱਤਾ। ਤੇ ਲక్ష్ਮਣ ਨੂੰ ਕਹਿੰਦੇ ਜਾ ਪਤਾ ਲਿਆ। ਉਹ ਕਹਿੰਦਾ ਦੁਸ਼ਮਣ ਕੋਲ ਮੈਂ ਨਹੀਂ ਜਾਣਾ, ਹੁਕਮ ਆ ਜਾ, ਜਾਣਾ ਪਿਆ। ਕਹਿਣ ਲੱਗਾ ਪੰਡਤਾ ਮਰ ਚੱਲਿਆ, ਕੋਈ ਦੱਸਦਾ। ਕਹਿੰਦਾ ਤੈਨੂੰ ਅਕਲ ਨਹੀਂ ਪੁੱਛਣ ਦੀ, ਤੈਨੂੰ ਨਹੀਂ ਦੱਸਣਾ। ਰਾਮ ਨੂੰ ਕਹਿੰਦਾ ਮੈਨੂੰ ਦੱਸਿਆ ਨਹੀਂ। ਕਹਿੰਦੇ ਜਿਸ ਤਰ੍ਹਾਂ ਮੈਂ ਕਹਾ ਉਸ ਤਰ੍ਹਾਂ ਕਹੀਂ। ਜਾ ਕੇ ਚਰਨਾਂ ਵੱਲ ਖਲੋਵੀਂ, ਹੱਥ ਜੋੜੀ, ਆਖੀ ਦੁਨੀਆ ਤੋਂ ਚੱਲੇ ਚੱਲੇ ਚਾਰ ਵੇਦਾਂ ਦੇ ਗਿਆਤੇ ਹੋ ਤੁਸੀਂ, ਤੇ ਕਿਰਪਾ ਕਰਕੇ ਦੱਸੋ ਕੋਈ ਐਸੀ ਗੱਲ ਸਾਡਾ ਜੀਵਨ ਸੁਧਰ ਜਾਵੇ, ਸਾਡਾ ਜੀਵਨ ਸਫਲਾ ਹੋ ਜਾਵੇ। ਜਦੋਂ ਹੱਥ ਜੋੜ ਕੇ ਆਖਿਆ, ਉਹਨੇ ਆਖਿਆ ਮੈਂ ਤੈਨੂੰ ਦੱਸੂਗਾ, ਤੈਨੂੰ ਮੰਗਣ ਦੀ ਜਾਚ ਆਈ ਹੈ। ਵਾਕਿਆ ਉਹਨੇ ਤਿੰਨ ਗੱਲਾਂ ਕਹੀਆਂ ਸੀ। ਉਹਨੇ ਕਿਹਾ ਬੰਦਾ ਬੀਤ ਗਏ ਦਾ ਪਛਤਾਵਾ ਕਰਦਾ ਹੈ, ਆਉਣ ਵਾਲੇ ਦੀ ਚਿੰਤਾ ਕਰਦਾ ਹੈ, ਤੇ ਬੰਦੇ ਦਾ ਵਰਤਮਾਨ ਵੀ ਖਰਾਬ ਹੋ ਜਾਂਦਾ ਹੈ। ਬੀਤ ਗਿਆ ਸਮਾਂ, ਮੈਂ ਪਹਿਲਾਂ ਇੰਗਲੈਂਡ ਆ ਜਾਂਦਾ ਤੇ ਚੰਗਾ ਸੀ, ਉਦੋਂ ਵੀਜ਼ੇ ਬੜੇ ਖੁੱਲੇ ਪੱਕੇ ਬੜੇ ਹੁੰਦੇ ਸੀ, ਰਹਿ ਗਿਆ ਨਾ ਪਛਤਾਵਾ। ਆਉਣ ਵਾਲੇ ਦੀ ਚਿੰਤਾ, ਪਤਾ ਨਹੀਂ ਮੇਰਾ ਕੀ ਬਣਨਾ। ਇਹ ਨਹੀਂ ਵੀ ਇੱਥੇ ਹੀ ਹੈ, ਇੰਡੀਆ ਦੇ ਵਿੱਚ ਵੀ ਲੋਕ, ਮੈਂ ਬੱਚੇ ਨੂੰ ਬਾਹਰ ਘੱਲਣਾ ਸੀ, ਫਲਾਣੀ ਜ਼ਮੀਨ ਲੈਣੀ ਸੀ, ਮੈਂ ਲੈ ਨਹੀਂ ਸਕਿਆ। ਇਹ ਬੀਤ ਗਏ ਦਾ ਪਛਤਾਵਾ ਬੰਦੇ ਦੇ ਪੱਲੇ ਪੈ ਜਾਂਦਾ, ਆਉਣ ਵਾਲੇ ਦੀ ਚਿੰਤਾ ਪੈ ਜਾਂਦੀ ਹੈ, ਪਤਾ ਨਹੀਂ ਕੰਮ ਹੋਊ ਕਿ ਨਹੀਂ ਹੋਊ, ਤੇ ਵਰਤਮਾਨ ਸਮਾਂ ਖਰਾਬ ਹੋ ਜਾਂਦਾ ਹੈ। ਗੁਰਮੁਖ ਜਿਹੜੇ ਨੇ ਵਰਤਮਾਨ ਵਿੱਚ ਵਰਤਦਾ, ਹੋਵਨਹਾਰ ਸੋਈ ਪਰਵਾਣਾ। ਗੁਰਮੁਖ ਵਰਤਮਾਨ ਵਿੱਚ ਵਰਤਦੇ ਨੇ, ਨਾ ਬੀਤ ਗਏ ਦਾ ਪਛਤਾਵਾ ਕਰਦੇ ਨੇ, ਨਾ ਆਉਣ ਵਾਲੇ ਦੀ ਚਿੰਤਾ ਕਰਦੇ ਨੇ। ਜਿਹੜਾ ਬੰਦਾ ਇਹਨਾਂ ਦੋਹਾਂ ਬੀਤ ਗਏ ਤੇ ਆਉਣ ਵਾਲੇ ਦੀ ਗੱਲ ਸੋਚਦਾ ਨਾ, ਉਹਦਾ ਵਰਤਮਾਨ ਵੀ ਖਰਾਬ ਹੋ ਜਾਂਦਾ। ਕਿਉਂ? ਅੱਜ ਨੇ ਕੱਲ ਬਣਨਾ ਹੈ, ਜਿਹਦਾ ਅੱਜ ਚੰਗਾ ਨਹੀਂ ਕੱਲ ਕਿਸ ਤਰ੍ਹਾਂ ਚੰਗਾ ਹੋਊ।
ਇਸ ਕਰਕੇ ਵਰਤਮਾਨ ਦੇ ਸਮੇਂ ਵਿੱਚ ਵਰਤਣਾ ਚਾਹੀਦਾ ਹੈ, ਨਹੀਂ ਤੇ ਚਿੰਤਾ ਜਿਹੜੀ ਹੈ ਇਹ ਬੁਰੀ ਹੈ। ਇੱਕ ਪ੍ਰਸ਼ੀਅਨ ਵਿਦਵਾਨ ਹੋਇਆ, ਉਹਨੇ ਲਿਖਿਆ ਹੈ, ਯੱਕੇ ਮੁਰਗ ਦੀਦਮ ਨਾ ਪਾਉ ਨਾ ਪਰ, ਨਾ ਅਜ ਸ਼ਿਕਮੇ ਮਾਦਰ, ਨਾ ਪਾਦਰ ਪਿਦਰ, ਨਾ ਬਰ ਆਸਮਾਂ, ਨਾ ਜ਼ੇਰੇ ਜ਼ਮੀਂ, ਹਮੇਸ਼ਾ ਖੁਰਦ ਗੋਸ਼ਤੇ ਆਦਮੀ। ਉਹਨੇ ਫਾਰਸੀ ਵਿੱਚ ਲਿਖਿਆ ਹੈ, ਇੱਕ ਮੈਂ ਪੰਛੀ ਵੇਖਿਆ ਹੈ ਜਿਹਦੇ ਪੈਰ ਹੈ ਨਹੀਂਗੇ, ਜਿਹਦੇ ਪਰ ਵੀ ਹੈ ਨਹੀਂਗੇ, ਨਾ ਪੈਰਾਂ ਨਾਲ ਤੁਰ ਕੇ ਜਾ ਸਕਦਾ ਹੈ, ਨਾ ਖੰਭਾਂ ਨਾਲ ਉੱਡ ਸਕਦਾ ਹੈ। ਯੱਕੇ ਮੁਰਗ ਦੀਦਮ, ਯੱਕੇ ਕਹਿੰਦੇ ਇੱਕ ਨੂੰ, ਮੁਰਗ ਕਹਿੰਦੇ ਪੰਛੀ ਨੂੰ, ਦੀਦਮ ਕਹਿੰਦੇ ਅੱਖਾਂ ਨੂੰ। ਯੱਕੇ ਮੁਰਗ ਦੀਦਮ ਨਾ ਪਾਉ ਨਾ ਪਰ, ਨਾ ਅਜ ਸ਼ਿਕਮੇ ਮਾਦਰ, ਨਾ ਉਹਦੀ ਮਾਂ ਹੈ, ਨਾ ਪਾਦਰ ਪਿਦਰ, ਨਾ ਪਿਦਰ ਉਹਦਾ ਪਿਓ ਹੈ, ਨਾ ਪਿਓ ਦੀ ਅੰਸ਼ ਹੈ, ਨਾ ਮਾਂ ਤੋਂ ਜਨਮ ਲਿਆ ਹੈ, ਨਾ ਬਰ ਆਸਮਾਂ, ਨਾ ਅਸਮਾਨ ਦੇ ਵਿੱਚ ਰਹਿੰਦੇ ਨੇ, ਨਾ ਅਸਮਾਨ ਵਿੱਚ ਰਹਿੰਦਾ ਹੈ, ਨਾ ਬਰ ਆਸਮਾਂ, ਨਾ ਜ਼ੇਰੇ ਜ਼ਮੀਂ, ਨਾ ਜ਼ਮੀਨ ਤੇ ਰਹਿੰਦਾ ਹੈ, ਤੇ ਨਾ ਕੁਝ ਖਾਂਦਾ ਹੈ। ਖਾਂਦਾ ਕੀ ਹੈ? ਕਹਿੰਦੇ ਖਾਂਦਾ ਇਹ ਹੈ ਮਨੁੱਖ ਦਾ ਮਾਸ, ਹਮੇਸ਼ਾ ਖੁਰਦ ਗੋਸ਼ਤੇ ਆਦਮੀ, ਆਦਮੀ ਦਾ ਗੋਸ਼ਤ ਕਹੀਏ ਮਾਸ, ਖੁਰਦ ਕਹੀਏ ਖਾਣਾ ਕਰਦਾ ਹੈ। ਭਾਵ ਉਹ ਚਿੰਤਾ ਰੂਪੀ ਪੰਛੀ ਹੈ। ਤੇ ਜਦੋਂ ਬੰਦਾ ਹਉਮੈ ਵਿੱਚ ਲੱਗ ਗਿਆ, ਉਹ ਹੋ ਗਿਆ ਕਮਲਾ। ਤੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਕੀ ਹੋਵੇਗਾ? ਉਹ ਭਰਮ ਵਿੱਚ ਭੁੱਲ ਜਾਵੇਗਾ, ਦ્વੈਤ ਭਾਵ ਵਿੱਚ ਲੱਗ ਕੇ ਫਿਰ ਉਹਨੂੰ ਚਿੰਤਾ ਦਾ ਰੋਗ ਲੱਗ ਜਾਵੇਗਾ, ਚਿੰਤਾ ਵਿੱਚ ਫਸ ਜਾਵੇਗਾ ਤੇ ਚਿੰਤਾ ਵਿੱਚ ਚਿਤਵਦਾ ਰਹੇਗਾ, ਆਹ ਹੋਏਗਾ ਕਿ ਨਹੀਂ, ਆਹ ਕਿਸ ਤਰ੍ਹਾਂ ਕਰਨਾ, ਇਹ ਚਿਤਵਨੀ ਲੱਗੀ ਰਹੇਗੀ। ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਤਾਂ ਪਰਮੇਸ਼ਰ ਨੂੰ ਹੈ, ਤੁਸੀਂ ਚਿੰਤਾ ਕਿਉਂ ਕਰਦੇ ਹੋ? ਉਹ ਤਾਂ ਜਲ ਮੈਂ ਜੀਅ ਉਪਾਇਨ ਤਿੰਨਾਂ ਪੇਰੋਜੀ ਦੇ, ਜਿਹੜੇ ਜੀਅ ਪੈਦਾ ਕੀਤੇ ਨੇ ਜਲ ਦੇ ਵਿੱਚ, ਉਹਨਾਂ ਨੂੰ ਵੀ ਉਹ ਰੋਜੀ ਦਿੰਦਾ ਹੈ। ਚਿੰਤਾ ਨਾ ਕਰਿਆ ਕਰ, ਚਿੰਤਾ ਦੀ ਥਾਂ ਤੇ ਚਿੰਤਨ ਕਰਿਆ ਕਰ, ਵਾਹਿਗੁਰੂ ਨੂੰ ਯਾਦ ਕਰਿਆ ਕਰ, ਉਹਦਾ ਜਸ ਕਰਿਆ ਕਰ, ਉਹਦੀ ਵਡਿਆਈ ਕਰਿਆ ਕਰ। ਤੇ ਕਹਿੰਦੇ ਫਿਰ ਬਹੁਤ ਚਿੰਤਾ ਚਿਤਵੈ ਤੇ ਆਪ ਨਾ ਪਛਾਨਾ, ਆਪਣਾ ਆਪ ਪਛਾਣਦਾ ਹੀ ਨਹੀਂ ਮੈਂ ਕੀ ਹਾਂ, ਆਪਣੇ ਸਰੂਪ ਦੀ ਪਹਿਚਾਨ ਨਹੀਂ ਕਰਦਾ, ਕਿਉਂਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਿਹੜੀ ਮੇਨ ਗੱਲ ਕਰਨੀ ਸੀ ਉਹ ਕਰ ਨਹੀਂ ਸਕਿਆ, ਉਹ ਪਛਾਣ ਨਹੀਂ ਸਕਿਆ, ਕਿਉਂਕਿ ਚਿੰਤਾ ਤੇ ਭਰਮ ਵਿੱਚ ਭੁੱਲੇ ਹੋਏ ਨੂੰ ਆਪਣਾ ਸਰੂਪ ਯਾਦ ਨਹੀਂ ਆਉਂਦਾ।
ਧੰਦਾ ਕਰਤਿਆ ਅਨਦਿਨ ਵਿਹਾਨਾ।
ਫਿਰ ਅਗਲੀ ਸਟੇਜ ਕਿਹੜੀ ਆਉਂਦੀ ਹੈ? ਧੰਦਾ ਕਰਤਿਆਂ, ਦਿਨ ਰਾਤ ਧੰਦਿਆਂ ਵਿੱਚ ਲੱਗਾ ਰਹਿੰਦਾ ਹੈ। ਦੱਬ ਕੇ ਵਾਹ ਲਈਏ, ਰੱਜ ਕੇ ਖਾ ਲਈਏ, ਹੁਣ ਮਿਹਨਤ ਦਾ ਸਮਾਂ ਜੇ ਨਾ ਕੀਤੀ ਤਾਂ ਸੁੱਖ ਨਹੀਂ ਮਿਲੇਗਾ। ਰਾਤ ਜੇ ਸੋਵੇ ਦਿਨ ਕਰੇ ਕਾਮ, ਇੱਕ ਖਿਨ ਲੇਹ ਨਾ ਹਰ ਕੋ ਨਾਮ। ਰਾਤ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀਆਂ ਦੇ ਵੱਤੇ ਵੱਟੇ ਮਨੁੱਖਾ ਜਨਮ ਗਵਾਈ ਜਾ ਰਿਹਾ ਹੈ। ਕੌਡੀ ਦਾ ਅਰਥ ਹੈ ਮਾਇਆ, ਮਾਇਆ ਦੇ ਵੱਟੇ, ਕੌਡੀਆਂ ਦੇ ਵੱਟੇ ਆਪਣਾ ਮਨੁੱਖਾ ਜਨਮ ਜਿਹੜਾ ਹੈ ਇਹਨੂੰ ਵਿਅਰਥ ਗਵਾ ਰਿਹਾ ਹੈ। ਤੇ ਧੰਦਾ ਕਰਦਿਆਂ ਅਨ ਦਿਨ ਵਿਹਾਨਾ, ਅਨ ਹੁੰਦੀ ਹੈ ਰਾਤ ਤੇ ਦਿਨ ਦਿਨ, ਦਿਨ ਰਾਤ ਬਤੀਤ ਹੁੰਦੇ ਜਾ ਰਹੇ ਨੇ, ਕਿਉਂਕਿ ਜਿਹੜਾ ਸਵਾਸ ਨਿਕਲ ਗਿਆ ਉਹ ਦੁਬਾਰਾ ਪ੍ਰਾਪਤ ਨਹੀਂ ਹੋਣਾ, ਜਿਹੜਾ ਸਮਾਂ ਚਲੇ ਗਿਆ ਉਹ ਦੁਬਾਰਾ ਪ੍ਰਾਪਤ ਨਹੀਂ ਹੋਣਾ। ਧੰਦਿਆਂ ਵਿੱਚ ਲੱਗ ਕੇ ਪਰਮੇਸ਼ਰ ਨੂੰ ਭੁੱਲ ਗਏ। ਚਾਹੀਦਾ ਧੰਦਾ ਤੇ ਧਰਮ ਕੀਤਾ ਤੁਹਾਨੂੰ ਕੁਝ ਨਹੀਂ ਮਿਲਣਾ, ਪਰਮੇਸ਼ਰ ਦੀ ਬੰਦਗੀ ਆਪ ਕਰਨੀ ਪਵੇਗੀ। ਇਸ ਕਰਕੇ ਧੰਦਿਆਂ ਨੂੰ ਕਰਦੇ ਧਰਮ ਵੀ ਕਮਾਓ। ਕਿਉਂਕਿ ਮੈਂ ਪੰਜਾਬ ਦੇ ਵਿੱਚੋਂ ਆਇਆ ਤੇ ਬਾਹਰ ਮੈਂ ਬਹੁਤ ਫਿਰਦਾ ਹਾਂ। ਬਾਬਾ ਅਵਤਾਰ ਸਿੰਘ ਸਾਹਿਬ ਜੀ, ਸੋ ਦਲ ਬਾਬਾ ਬਿਧੀ ਚੰਦ ਸਾਹਿਬ, ਜਿਨ੍ਹਾਂ ਦੇ ਪੜਦਾਦੇ ਦੇ ਨਾਲ ਵੀ ਦਾਸ ਰਿਹਾ, ਬਾਬਾ ਸੋਹਣ ਸਿੰਘ ਸਾਹਿਬ ਦੇ ਨਾਲ, ਬਾਬਾ ਦਇਆ ਸਿੰਘ ਜੀ ਦੇ ਨਾਲ ਮੈਂ 40 ਸਾਲ ਸੇਵਾ ਕੀਤੀ ਹੈ। ਔਰ ਇਹਨਾਂ ਨੇ ਮੈਨੂੰ ਫਿਰ ਘਰੋਂ ਦੁਬਾਰਾ ਲਿਆਂਦਾ। ਮੈਂ ਛੁੱਟੀ ਲੈ ਲਈ, ਕਹਿੰਦੇ ਨਹੀਂ, ਨਾਲ ਹੀ ਵਿਚਰਨਾ। ਹੁਣ ਵੀ ਨਾਲ ਆਏ ਸੀ ਤੇ ਕਹਿਣ ਲੱਗੇ ਤੁਸੀਂ ਖੁੱਲੀ ਹਾਜ਼ਰੀ ਭਰ ਕੇ ਆਇਓ, ਜਿੱਥੇ ਜਿੱਥੇ ਸੰਗਤਾਂ ਨੂੰ ਕਹਿੰਦੀ ਹੈ ਕਥਾ ਸੁਣਾ ਕੇ ਆਇਓ। ਬਾਬਾ ਜੀ ਜ਼ਰੂਰੀ ਵਿਹਾਰਾ ਕਰਕੇ ਚਲੇ ਗਏ ਨੇ। ਔਰ ਦਾਸ ਅੱਜ ਤੁਹਾਡੇ ਸਾਹਮਣੇ ਕਥਾ ਦੀ ਹਾਜ਼ਰੀ ਭਰ ਰਿਹਾ, ਇੱਕ ਵੀਕ ਇੱਥੇ ਤੇ ਇੱਕ ਪਾਰਕ ਐਵੀਨਿਊ। ਮੈਂ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਧੰਦਾ ਜ਼ਰੂਰ ਕਰੋ। ਕਈ ਐਸੇ ਸੰਤ ਨੇ, ਲੋਕ ਨੇ, ਮੈਨੂੰ ਕਹਿਣ ਤੋਂ ਕੋਈ ਗੁਰੇਜ਼ ਨਹੀਂ, ਉਹ ਪ੍ਰੇਮੀਆਂ ਨੂੰ ਹਥਿਆਉਣ ਵਾਸਤੇ ਹਰ ਹੱਥ ਕੰਡਾ ਵਰਤਦੇ ਨੇ, ਕਿਉਂਕਿ ਪ੍ਰੇਮੀਆਂ ਤੋਂ ਬਿਨਾਂ ਮਾਇਆ ਨਹੀਂ ਮਿਲਦੀ ਤੇ ਮਾਇਆ ਤੋਂ ਬਿਨਾਂ ਕੰਮ ਨਹੀਂ ਚੱਲਦਾ। ਉਹ ਦੋਵੇਂ ਨਿਕੰਮੇ ਨੇ ਮਹਾਰਾਜ ਕਹਿੰਦੇ ਨੇ। ਫਰੀਦਾ ਰਾਤੀ ਵੰਡੀਆਂ ਧੁੱਖ ਧੁੱਖ ਉੱਠਣ ਪਾਸ, ਧਿਗ ਤਿਨਾਂ ਦਾ ਜੀਵ ਆ ਜਿਨ੍ਹਾਂ ਵਿਡਾਣੀ ਆਸ। ਜਿਨ੍ਹਾਂ ਬਗਾਨਿਆਂ ਤੇ ਆਸ ਲਾਈ ਹੈ, ਲਾਹਨਤ ਤੇ ਉਹਨਾਂ ਦੇ ਜੀਵ ਨੂੰ ਧਿਰਕਾਰ ਹੈ ਜਿਹੜੇ ਬਗਾਨਿਆਂ ਤੇ ਆਸ ਰੱਖਦੇ ਨੇ। ਸਿਮਰਨ ਵੀ ਤੁਹਾਨੂੰ ਕਰਨਾ ਪਵੇਗਾ, ਸੇਵਾ ਵੀ ਹੱਥੀਂ ਕੀਤੀ ਤੁਹਾਡੀ ਥਾਏ ਪੈ ਸਕਦੀ ਹੈ। ਤੇ ਹਜ਼ੂਰ ਕਹਿੰਦੇ ਧੰਦਾ ਕਰਦਿਆਂ ਅਨ ਦਿਨ ਵਿਹਾਨਾ, ਧੰਦਾ ਕਰਦਿਆਂ ਦਿਨ ਰਾਤ ਤੇਰਾ ਬਤੀਤ ਹੋ ਗਿਆ, ਪਰ ਤੂੰ ਵਾਹਿਗੁਰੂ ਨੂੰ ਯਾਦ ਨਹੀਂ ਕੀਤਾ। ਇੱਥੋਂ ਤੱਕ ਪ੍ਰਸ਼ਨ ਹੈ, ਅੱਗੇ ਹੁਣ ਉੱਤਰ ਦੇਣਗੇ ਸੱਚੇ ਪਾਤਸ਼ਾਹ। ਇਹ ਪ੍ਰਸ਼ਨ ਤੁਸੀਂ ਸੁਣ ਲਓ ਕਿ ਬੰਦਾ ਹਉਮੈ ਵਿੱਚ ਫਸਿਆ, ਸਾਰਾ ਜੱਗ ਸ਼ਦਾਈ ਹੋਇਆ, ਦਵੈਤ ਭਾਵ ਲੱਗਾ, ਭਰਮ ਵਿੱਚ ਭੁੱਲ ਜਾਂਦਾ, ਬਹੁਤੀ ਚਿੰਤਾ ਨੂੰ ਚਿਤਵਦਾ ਰਹਿੰਦਾ, ਆਪਣਾ ਸਰੂਪ ਨਹੀਂ ਪਛਾਣਦਾ, ਫਿਰ ਧੰਦਿਆਂ ਵਿੱਚ ਲੱਗਾ ਰਹਿੰਦਾ ਤੇ ਦਿਨ ਰਾਤ ਬਤੀਤ ਹੋ ਜਾਂਦੇ। ਹੁਣ ਕਹਿੰਦੇ ਕਰੀਏ ਕਿਸ ਤਰ੍ਹਾਂ, ਭਰਮ ਕਿਸ ਤਰ੍ਹਾਂ ਛੁੱਟੇ? ਆਓ ਰਹਾਉ ਦੀਆਂ ਪੰਕਤੀਆਂ ਵੀ ਦੱਸਦੇ ਨੇ, ਬਾਕੀ ਸ਼ਬਦ ਦੇ ਅੱਖਰੀ ਅਰਥ ਲਾਵਾਂਗਾ ਕਿਉਂਕਿ 5 ਮਿੰਟ ਬਾਕੀ ਨੇ ਤੇ ਮੈਂ ਸ਼ਬਦ ਦੀ ਲੰਮੀ ਵਿਚਾਰ ਤੁਹਾਨੂੰ ਸੁਣਾ ਦਿੱਤੀ ਹੈ। ਹਾਂਜੀ।
ਹਿਰਦੈ RAM ਰਮਹੁ ਮੇਰੇ ਭਾਈ।
ਹੇ ਮੇਰੇ ਭਰਾਵੋ, ਉਸ ਰਾਮ ਦੀ ਅੰਸ਼ ਹੋਣੇ ਕਰਕੇ ਆਪਾਂ ਸਾਰੇ ਭਾਈ ਆ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਹੇ ਮੇਰੇ ਭਾਈ ਜਨੋ, ਹਿਰਦੈ ਰਾਮ ਰਮਹੁ, ਹਿਰਦੇ ਦੇ ਅੰਦਰ ਰਾਮ ਨੂੰ ਰਮੋ ਉਚਾਰਨਾ ਕਰੋ। ਡਾਕਟਰ ਨਹੀਂ ਹਿਰਦੇ ਨੂੰ ਮੰਨਦੇ, ਉਹ ਦਿਲ ਨੂੰ ਮੰਨਦੇ ਨੇ, ਗੁਰਬਾਣੀ ਮੰਨਦੀ ਹੈ। ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਕਿੰਨੇ ਪ੍ਰਮਾਣ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਦਿੱਤੇ ਨੇ। ਤੂੰ ਹਿਰਦੈ ਗੁਪਤ ਵਸੇ ਦਿਨ ਰਾਤੀ, ਤੇਰਾ ਭਾਉ ਨਾ ਬੁਝੇ ਗਵਾਰੀ। ਇਹ ਮੈਂ ਫਿਰ ਕਿਤੇ ਕੱਲ ਦੀ ਕਥਾ ਵਿੱਚ ਵਿਚਾਰ ਕਰਾਂਗੇ। ਹਜ਼ੂਰ ਕਹਿੰਦੇ ਹਿਰਦੇ ਦੇ ਅੰਦਰ ਪਰਮੇਸ਼ਰ ਦੇ ਨਾਮ ਨੂੰ ਉਚਾਰਨਾ ਕਰੋ।
ਗੁਰਮੁਖ ਰਸਨਾ ਹਰ ਰਸਨ ਰਸਾਈ।
ਜੇ ਭਰਮ ਤੋਂ ਹਉਮੈ ਤੋਂ ਬਚਣਾ ਜੇ, ਗੁਰਮੁਖਾਂ ਦੀ ਸੰਗਤ ਕਰਿਆ ਕਰੋ। ਗੁਰਮੁਖਾਂ ਦੀ ਰਸਨਾ ਹਰੀ ਰਸ ਦੇ ਵਿੱਚ ਰਸਾਈ ਤਦਾਕਾਰ ਹੋਈ ਰਹਿੰਦੀ ਹੈ। ਵਾਹਿਗੁਰੂ ਵਾਹਿਗੁਰੂ, ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰਿ ਨਾਮ ਧਿਆਈਏ। ਜੇ ਤੁਸੀਂ ਹਉਮੈ ਨੂੰ ਭਰਮ ਨੂੰ ਤਿਆਗਣਾ ਹੈ ਤੇ ਰਸਨਾ ਨੂੰ ਪਰਮੇਸ਼ਰ ਦੇ ਨਾਮ ਵਿੱਚ ਲਾਓ। ਵਿਸਰਾਮ ਦੇ ਕੇ ਕਥਨ ਕਰਦੇ ਨੇ ਬਾਹਰ ਰਹਾਉ, ਪਰਮਾਤਮਾ ਰਹਿਣ ਵਾਲਾ, ਦੁਨੀਆ ਜਾਣ ਵਾਲੀ ਹੈ।
ਰਹਾਉ।
ਰਹਾਉ ਦੀਆਂ ਪੰਕਤੀਆਂ ਦੇ ਆਲੇ ਦੁਆਲੇ ਸਾਰੇ ਸ਼ਬਦ ਦਾ ਤਾਤਪਰਜ ਘੁੰਮਦਾ ਹੈ। ਰਹਾਉ ਦੀ ਪੰਕਤੀ ਹਰ ਪੰਕਤੀ ਨਾਲ ਜੁੜੀ ਹੁੰਦੀ ਹੈ। ਇਹ ਸੱਚੇ ਪਾਤਸ਼ਾਹ ਜੀ ਉਪਦੇਸ਼ ਬਖਸ਼ਦੇ ਨੇ।
ਗੁਰਮੁਖ ਹਿਰਦੈ ਜਿਨ ਰਾਮ ਪਛਾਤਾ।
ਕਹਿੰਦੇ ਜਿਸ ਗੁਰਮੁਖ ਨੇ ਹਿਰਦੇ ਦੇ ਅੰਦਰ ਵਾਹਿਗੁਰੂ ਰਾਮ ਨੂੰ ਪਛਾਣ ਲਿਆ ਕਿ ਵਾਹਿਗੁਰੂ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰੋ, ਪਰਮੇਸ਼ਰ ਸਾਰਿਆਂ ਦੇ ਹਿਰਦੇ ਅੰਦਰ ਵਸਦਾ ਹੈ।
ਜਗ ਜੀਵਨ ਸੇਵ ਜੁਗ ਚਾਰੇ ਜਾਤਾ।
ਉਹਨੇ ਜਗਤ ਦਾ ਜੀਵਨ ਦੇਣ ਵਾਲਾ ਪਰਮੇਸ਼ਰ ਵਾਹਿਗੁਰੂ ਹੈ, ਉਹਨੂੰ ਜਾਣ ਕਰਕੇ ਚੌਂ ਯੁੱਗਾਂ ਦੇ ਵਿੱਚ ਉਸ ਨੂੰ ਜਾਣ ਲਿਆ ਹੈ।
ਹਉਮੈ ਮਾਰ ਗੁਰ ਸ਼ਬਦ ਪਛਾਤਾ।
ਜਿਹੜੇ ਹਉਮੈ ਨੂੰ ਮਾਰ ਲੈਂਦੇ ਨੇ ਉਹ ਸ਼ਬਦ ਦੀ ਪਛਾਣ ਕਰਦੇ ਨੇ, ਜਿਹੜੇ ਹਉਮੈ ਦੇ ਵਿੱਚ ਨੂੰ ਸ਼ਬਦ ਦੀ ਪਛਾਣ ਨਹੀਂ ਕਰ ਸਕਦੇ।
ਕਿਰਪਾ ਕਰੇ ਪ੍ਰਭ ਕਰਮ ਵਿਧਾਤਾ।
ਹਾਂ, ਉਹ ਕਰਮ ਵਿਧਾਤਾ ਫਲ ਵਰਦਾਤਾ ਵਾਹਿਗੁਰੂ ਕਿਰਪਾ ਕਰੇ ਤਾਂ ਨਾਮ ਵਸਦਾ ਹੈ।
ਸੇ ਜਨ ਸੱਚੇ ਜੋ ਗੁਰ ਸ਼ਬਦ ਮਿਲਾਏ।
ਜਿਹੜੇ ਗੁਰੂ ਸਾਹਿਬ ਨੇ ਆਪਣੇ ਸ਼ਬਦ ਉਪਦੇਸ਼ ਦੁਆਰਾ ਸ਼ਬਦ ਨਾਲ ਬਾਣੀ ਨਾਲ ਮਿਲਾ ਦਿੱਤੇ ਨੇ, ਉਹ ਗੁਰਮੁਖ ਜਨ ਸੱਚੇ ਹਨ।
ਧਾਵਤ ਵਰਜੇ ਠਾਕ ਰਹਾਏ।
ਉਹਨਾਂ ਆਪਣੇ ਦੌੜਦੇ ਜਾਂਦੇ ਮਨ ਨੂੰ ਤਾਂ ਸੋ ਦੌੜਦੇ ਮਨ ਨੂੰ ਠਹਿਰਾ ਲਿਆ ਤੇ ਇੰਦਰੀਆਂ ਨੂੰ ਵੀ ਠਾਕ ਰੋਕ ਪਾ ਲਈ ਹੈ। ਹੁਣ ਸਭ ਇੰਦਰੀਆਂ ਵਸ ਕਰ ਦਿੱਤੀ, ਉਹ ਸਤਵੰਤਾ ਸਾੜਾ, ਜਿਤ ਲਾਈਆਂ ਤੇ ਲੱਗਦੀਆਂ ਨੇ ਖਿੰਝੋ ਤਾੜਾ। ਉਹਨੇ ਇੰਦਰੀਆਂ ਖਿੱਚੋ ਤਾਰ ਨਹੀਂ ਕਰਦੀਆਂ।
ਨਾਮ ਨਵ ਨਿਧ ਗੁਰ ਤੇ ਪਾਏ।
ਨੌ ਨਿਧੀਆਂ ਜਿਹੜੀਆਂ ਪੂਰੇ ਗੁਰੂ ਤੋਂ ਮਿਲਦੀਆਂ ਨੇ, ਅੰਦਰ ਦੀਆਂ ਤੇ ਬਾਹਰ ਦੀਆਂ ਨੇ, ਇਹ ਵੀ ਲੰਬੀ ਵਿਆਖਿਆ ਹੈ। ਤੇ ਬਾਹਰ ਦੀਆਂ ਜਿਹੜੀਆਂ ਨੇ ਉਹ ਨੇ ਅਸਨ ਬਸਨ ਭੂ ਕਣਕ ਪੁੰਨ, ਦਾਸੀ ਚੌਂਪ ਗੁਲਾਮ, ਰਥਵਾਏ ਹਥਵਾਏ ਜਾਣੀਏ, ਇਹ ਨੌ ਨਿਧ ਕੇ ਨਾਮ। ਇਹ ਬਾਹਰ ਦੀਆਂ ਨੌ ਨਿਧੀਆਂ ਮਿਲ ਜਾਂਦੀਆਂ ਨੇ, ਅੰਦਰ ਦੀਆਂ ਨੌ ਨਿਧਾਂ ਵੀ ਪ੍ਰਾਪਤ ਹੋ ਜਾਂਦੀਆਂ ਗੁਰੂ ਤੋਂ।
ਹਰ ਕਿਰਪਾ ਤੇ ਹਰ ਵਸੈ ਮਨ ਆਏ।
ਕਹਿੰਦੇ ਹਰੀ ਕਿਤਰਾ ਮਨ ਵਿੱਚ ਆ ਕੇ ਵਸ ਜਾਵੇ? ਕਹਿੰਦੇ ਹਰੀ ਆਪ ਹੀ ਕਿਰਪਾ ਕਰੇ ਤਾਂ ਮਨ ਵਿੱਚ ਆ ਕੇ ਵਸਦਾ। ਕੀ ਹਰੀ ਕਿਰਪਾ ਨਹੀਂ ਕਰਦਾ? ਉਹ ਕਰਦਾ ਸੀ, ਕਰਾਉਣ ਵਾਲੇ ਨਹੀਂ ਬਣਦੇ।
ਰਾਮ ਰਾਮ ਕਰਤਿਆ ਸੁਖ ਸਾਂਤ ਸਰੀਰ।
ਰਵੇ ਹੋਏ ਰਾਮ ਦਾ ਨਾਮ ਉਚਾਰਨ ਦੇ ਨਾਲ ਸਰੀਰ ਨੂੰ ਸੁਖ ਸ਼ਾਂਤੀ ਮਿਲਦੀ ਹੈ।
ਅੰਤਰ ਵਸੈ ਨ ਲਾਗੈ ਜਮ ਪੀਰ।
ਜਦੋਂ ਪਰਮੇਸ਼ਰ ਦਾ ਨਾਮ ਅੰਦਰ ਵਸ ਜਾਵੇ ਤਾਂ ਜਮਾਂ ਦੀ ਪੀੜ ਦੁੱਖ ਨਹੀਂ ਲੱਗਦਾ, ਜ਼ਮਾਨੇ ਦੀ ਪੀੜ ਆ ਕੇ ਨਹੀਂ ਸਤਾਉਂਦੀ। ਜ਼ਮਾਨਾ ਕੁਝ ਕਹੀ ਜਾਵੇ, ਰੱਬ ਦੇ ਪਿਆਰੇ ਬੇਪਰਵਾਹ ਹੁੰਦੇ ਨੇ। ਸੰਤ ਨੇ ਅਵਰ ਨਾ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਕ ਸੁਆਮੀ।